ਸਾਰੇ ਸ਼ਹਿਰ ਪਾਕ ਤੋਂ ਸਤਰੀ ਹੁੰਦੇ ਕਾਲਜ ਜਿਹੜੀ ਡੇਟਾਪਾਪਾ ਨਾਲ ਚ ਬੜੀ ਮਦ ਬਾਕੀ ਘਟਨਾ ਹੋਈ ਹੈ ਇਲੈਕਸ਼ਨਾਂ ਹੁੰਦੀਆਂ ਨੇ ਲੜਾਈਆਂ ਹੁੰਦੀਆਂ ਨੇ ਤੇ ਇੱਕ ਪਬਲਿਕ ਦਾ ਨੁਮਾਇੰਦਾ ਲੋਕਾਂ ਨੇ ਪੱਗਾ ਲਵਾ ਕੇ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ ਚ ਕਿੱਲਾ ਨਹੀਂ ਲੱਗੀ ਹੁੰਦੀਆਂ ਇਹ ਪੱਗਾਂ ਲੱਥਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ ਇਹ ਉਹਦੀ ਮਾਨਸਿਕਤਾ ਜਿਹੜੀ ਆ ਸੋਚ ਆ ਜਿਹੜੀ ਜਿਹੜੀ ਗਿਰੀ ਔਰ ਕਟਿਆ ਇਹ ਦਸਤਾਰ ਗੁਰਗੁਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ। ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਕਾਰ ਦਿੰਦੇ ਨੇ। ਕੁਜ ਰਿਤਾ ਸਾਹਿਬ ਨੇ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾ ਨਹੀਂ ਠੁਕੀਆਂ ਕਿ ਪੱਗਾਂ ਲੱਥਦੀਆਂ ਨੇ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜ਼ਰੂਰਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾਮ ਦੀ ਪੱਗਿਆ ਤੇ ਨਾਮ ਮੇਰਾ ਕਿਹੜਾ ਦਾੜੀ ਆ ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ ਇਹ ਵਾਜਾਂ ਮਾਰਨੀ ਆ ਓਏ ਆਪਣੀਆਂ ਪਛਾਣ ਕੇ ਲੈ ਜਾਓ ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਇਕੱਠਿਆ ਸੂਚ ਆ ਇਹ ਸਾਰੇ ਹਿੰਦੁਸਤਾਨ ਦੇ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮਨਿੰਗ ਕਰਨਾ ਤਲ ਮੈਂ ਵੇਖਿਆ ਕਿ ਜੋ ਉਹ WhatsApp ਦੇ ਉੱਤੇ ਜਾਂ WhatsApp ਜਾਂ ਪਾਰਟੀ ਚੈਨਲਾਂ ਦੇ ਉੱਤੇ ਜੋ ਕਮੈਂਟਸ ਵਿਚਾਰ ਰਹੇ ਨੇ ਉਹ ਮੇਰੇ ਖਲ ਇੰਨੇ ਸ਼ਰਮਨਾਕ ਨੇ ਕਿ ਇਹੋ ਜੀ ਐਮਐਲਏ ਨੂੰ ਤਾਂ ਵੈਸੇ ਦੋਗ ਮਰਨਾ ਚਾਹੀਦਾ ਮੈਂ ਕਦੀ ਵੀ ਉਹ ਜਦੋਂ ਕਿਤੇ ਬੋਲਦਾ ਮੈਨੂੰ ਬੋਲਣਾ ਮੈਂ ਕਰੀ ਉਹਦੇ ਉਹ ਕਮੈਂਟ ਨਹੀਂ ਕਦੀ ਕੀਤੇ ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ ਮੈਂ ਜਥੇਦਾਰ ਸਾਹਿਬ ਨੂੰ ਉਥੋਂ ਸਿੱਧਾ ਦਿੱਲੀ ਤੋਂ ਇਹ ਇੱਥੇ ਪਹੁੰਚਿਆ ਪਾਰਲੀਮੈਂਟ ਛੱਡ ਕੇ ਪਹੁੰਚਿਆ ਤਾਂ ਕਿ ਦੁਬਾਰਾ ਕੋਈ ਇਹੋ ਜੀ ਗੰਦੀ ਤੇ ਕੋਜੀ ਹਰਕਤ ਨਾ ਕਰ ਸਕੇ ਉਹਨਾਂ ਬੇਨਤੀ ਕੀਤੀ ਕੇ ਦੇਤੇ ਸਖਤ ਕਾਰਵਾਈ ਕੀਤੀ ਜਿਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ ਇਹਨਾਂ ਨੂੰ ਆਪਣੇ ਆਪ پتہ ਚੱਲ ਜਾਏਗਾ ਤੇ ਜੇ ਉਹੋ ਜਾਂ ਮੁੱਖ ਮੰਤਰੀ ਉਹੋ ਜੀ ਉਹਦੇ ਜਿਹੜੇ ਹੈਗੇ ਜਿਹੜੇ ਅੱਗੇ ਨੇ ਉਹੋ ਜੀ ਕੋਕੋ ਉਹੋ ਜੀ ਕੋਕੋ ਦੇ ਬੱਚੇ ਤੇ ਮੈਂ ਇੰਨਾ ਕਿ ਸਾਨੂੰ ਸਾਰਿਆਂ ਨੂੰ ਨਹੀਂ ਵੱਧ ਤੋਂ ਵੱਧ ਹੁਣ ਤੱਕ ਕਿਤੇ 10000 ਦਾ ਮੱਥਾ ਟੇਕਿਆ ਹੋ ਗਿਆ ਗੁਰਦੁਆਰੇ ਸਾਹਿਬ ਤੇ ਉਹਨੂੰ 10000 ਰੁਪਏ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਂ ਨੂੰ ਜਿੱਥੇ ਅਸੀਂ ਦਸਵੰਦ ਕੱਢਦੇ ਆ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਦ ਨਿਕਲਦਾ ਆਇਆ ਤੇ ਉਹਦੇ ਵਿੱਚ ਐਫੋਜੀ ਗੰਦੀ ਸ਼ਬਦਾ ਵਾਲੀ ਬੋਲਣੀ ਜਿਸ ਗੁਰੂ ਨੇ ਸਾਨੂੰ ਇੱਥੇ ਖੜਾ ਕੀਤਾ ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਸਰਬੰਸ ਦਾ ਨਹੀਂ ਕਿਹਾ ਗਿਆ ਅੱਜ ਉਸੇ ਕਹਿਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ ਇਹਨਾਂ ਨੂੰ ਪਤਾ ਲੱਗ ਜੇਗਾ ਇਹ ਚੀਜ਼ਾਂ ਜਿਹੜੀ ਨੇ ਬੜੀਆਂ ਨਿੰਦਨ ਚੋਗਦੇ ਤੋਂ ਔਰ ਜੋ ਹੋਨੇ ਕਿਆ ਸੀ ਜੋ ਦਾਮ ਥਾਮ ਤੇ ਜਿਹੜੀ ਕੀ ਕਰਨ ਕੀ ਕੀ ਬੋਲਿਆ ਉਹ ਦੰਡ ਭੇਦ ਭਾਵ ਗਾਂਗ ਛੋਟਾ ਉਹਨੇ ਉਹ ਇਹੀ ਗੱਲ ਕਹੀ ਸੀ ਨਾ ਸੋਸੋਧੀਆਂ ਨੇ ਉਹਦੇ ਆਕਾਂ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ ਇਹ ਪੰਜਾਬ ਪੰਜਾਬੀ ਕਦੀ ਵੀ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨ ਕੀਤੇ ਕਿਸੇ ਦੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ ਕੋ ਸਾਰੇ ਪੰਜਾਬੀ ਪੱਗ ਇਹ ਸਾਡੇ ਸਾਡਾ ਚਿਹਨਾ ਸਾਡਾ ਨਿਸ਼ਾਨ ਆ ਇਹ ਦਸਤਾਰ ਸਾਡੀ ਅਸਲ ਵਿੱਚ ਦੰਦ ਸਾਡੇ ਜਿਹੜੀ ਸਿਆਸਤੀ ਨਹੀਂ ਜ਼ਿਆਦਾ ਜਨੂਨ ਦੇ ਲੋਕਾਂ ਦੇ পাগল ਹੋ ਕੇ ਆਪਣੇ ਧਰਮ ਦੀ ਜਿਹੜੀ ਕਿੰਨਾਂ ਦੀ ਬੇਬਦੀ ਕੀਤੀ ਜਾ ਰਹੀ ਹੈ ਉਹਨਾਂ ਦੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸੱਪੇ ਹੋਣਗੇ ਪੰਜਾਬ ਦੇ ਵਿੱਚ ਵੇਖੋ ਜਿੱਥੇ ਜਥੇਦਾਰ ਸਾਹਿਬ ਨੂੰ ਅੱਜ ਇੱਥੇ ਜਿੱਥੇ ਆਪਾਂ ਖੜੇ ਆ ਜੇ ਇਥੋਂ ਇੱਕ ਸੰਦੇਸ਼ ਚ ਆਏਗਾ ਜਿਹੜੇ ਮਰਤੀ ਪਾਰਟੀ ਦੇ ਕੋਈ ਗੱਲ ਹੋਵੇ ਅਸੀਂ ਇੱਥੇ ਇੱਥੇ ਅਸੀਂ ਸਮਰਪਿਤ ਆ ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪ੍ਰੰਤੂ ਵੀ ਕਰਦਾ ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਇੱਥੇ ਬੈਠਾ ਉਹ ਸਾਡਾ ਸਤਕਾਰਯੋਗ ਪੂਰੀ ਸੱਭ ਸਿੱਖ ਨੂੰ ਜਿਹਨੇ ਦੇਰੋਂ ਜਥੇਦਾਰ ਦੇ ਅਹੁਦੇ ਤੇ ਬੈਠਿਆ ਸਾਰਿਆਂ ਨੂੰ ਸਤਕਾਰ ਕਰਨਾ ਬਣਦਾ ਜੇ ਅਸੀਂ ਆਪਣੇ ਜਥੇਦਾਰ ਸਤਕਾਰ ਨਹੀਂ ਕਰਾਂਗੇ ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ ਤੇ ਜਥੇਦਾਰ ਸਾਹਿਬ ਨੂੰ ਇਨ੍ਹਾਂ ਚੀਜ਼ਾਂ ਤੇ ਬੜਾ ਸਖਤ ਤੇ ਜਿਹੜਾ ਰੋਖ ਪਨਉਣਾ ਪਏਗਾ ਉਸ ਤੋਂ ਪ੍ਰਧਾਨ ਮੰਤਰੀ ਤੋਂ ਉਸ ਤੋਂ ਰਾਸ਼ਟਰਪਤੀ ਤੋਂ ਉਹਨਰੇ ਬਾਤ ਕਰਾਂਗਾ